Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਪੰਜਾਬੀ ਦੇ ਉਹ ਦੋ ਅੱਖਰਾਂ ਦੀ, ਜਿਨ੍ਹਾਂ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅਤੇ ਹੋਰ ਪੰਜਾਬੀ ਬੋਲੀ ਦੇ ਵਿੱਚ ਬਹੁਤ ਜ਼ਿਆਦਾ ਪ੍ਰਯੋਗ ਹੁੰਦਾ ਹੈ। ਸੋ ਪਹਿਲਾ ਅੱਖਰ ਤੁਹਾਡੀ ਸਕਰੀਨ ਉੱਤੇ ਆ ਰਿਹਾ ਹੈ। ਜੇ ਮੈਂ ਪੁੱਛਾਂ ਵੀ ਇਸ ਅੱਖਰ ਦਾ ਉਚਾਰਨ ਕੀ ਹੈ, ਤਾਂ ਤਕਰੀਬਨ 95% ਤੋਂ ਜ਼ਿਆਦਾ ਲੋਕ ਉਹੀ ਉਚਾਰਨ ਕਰਨਗੇ ਜੋ ਮੈਂ ਸੋਚ ਰਿਹਾ ਹਾਂ। ਪਰ ਜੇ ਮੈਂ ਤੁਹਾਨੂੰ ਕਹਾਂ ਵੀ ਇਸ ਅੱਖਰ ਦਾ ਕੀ ਉਚਾਰਨ ਹੈ, ਫਿਰ ਕਨਫਿਊਜ਼ਨ ਵਾਲੀ ਗੱਲ ਹੋ ਜਾਏਗੀ, ਕਿਉਂਕਿ ਦੋਨੋਂ ਅੱਖਰ ਦੇਖਣ ਦੇ ਵਿੱਚ ਸੇਮ ਹਨ, ਪਰ ਇਹਨਾਂ 'ਚ ਫਰਕ ਕੀ ਹੈ? ਸੋ ਜਿਵੇਂ ਕਿ ਪਹਿਲਾ ਅੱਖਰ ਆ ਰਿਹਾ ਹੈ, ਇਹਦਾ ਉਚਾਰਨ ਹੈ ਫੱਫਾ, ਨਾ ਕਿ ਫੱਫਾ। ਸੋ ਜਿਹੜਾ ਪਹਿਲਾ ਅੱਖਰ ਹੈ ਉਹ ਫੱਫਾ, ਜਦੋਂ ਆਪਾਂ ਆਪਣੇ ਬੁੱਲ੍ਹਾਂ ਨੂੰ ਜੋੜਦੇ ਹਾਂ, ਕਿਉਂਕਿ ਸਾਰੀ ਲਾਈਨ ਹੀ ਉਹਦੇ ਵਿੱਚ ਇਸ ਤਰ੍ਹਾਂ ਹੈ। ਗੁਰਮੁਖੀ ਲਿਪੀ ਦੇ ਵਿੱਚ ਜਿਹੜੀ ਲਾਈਨ ਆਉਂਦੀ ਹੈ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਸੋ ਇਹ ਸਾਰੇ ਅੱਖਰ ਤੁਹਾਡੇ ਜਿਹੜੇ ਬੁੱਲ੍ਹ ਨੇ ਉਹਨਾਂ ਦੇ ਜੋੜਨ ਦੇ ਨਾਲ, ਉਹਨਾਂ ਦੇ ਵਿੱਚੋਂ ਹਵਾ ਕ੍ਰੋਸ ਹੋਣ ਦੇ ਨਾਲ ਉਹਨਾਂ ਦਾ ਉਚਾਰਨ ਹੁੰਦਾ ਹੈ। ਸੋ ਇਸ ਅੱਖਰ ਦਾ ਨਾਮ ਹੈ ਫੱਫਾ। ਪਰ ਜਿਹੜਾ ਦੂਜਾ ਅੱਖਰ ਹੈ ਫੱਫੇ ਪੈਰ ਬਿੰਦੀ, ਉਸ ਦਾ ਆਪਾਂ ਉਚਾਰਨ ਕਰਾਂਗੇ ਫੱਫਾ। ਇਹਨਾਂ ਦੋਨਾਂ ਅੱਖਰਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਫੱਫਾ ਤੇ ਫੱਫਾ। ਪਰ ਅਸੀਂ ਇਹਨਾਂ ਦੋਨਾਂ ਅੱਖਰਾਂ ਨੂੰ ਹੀ ਫੱਫਾ ਉਚਾਰਨ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਸਾ ਜੀ ਦੀ ਵਾਰ ਦੇ ਵਿੱਚ ਉਚਾਰਨ ਕੀਤਾ, ਪੂਰਾ ਸ਼ਲੋਕ ਹੀ ਇਸ ਫੱਫੇ ਅੱਖਰ ਦੇ ਉੱਪਰ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਇਹਨਾਂ ਦੋਨਾਂ ਦੇ ਅੱਖਰਾਂ ਦੇ ਵਿੱਚ ਡਿਫਰੈਂਸ ਹੈ। ਸੋ ਸਾਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਗੁਰਮੁਖੀ ਲਿਪੀ ਬਾਰੇ ਜਾਣਕਾਰੀ ਇਕੱਠੀ ਕਰੀਏ। ਸੋ ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਵਿੱਚ ਇਹ ਵੀਡੀਓ ਜਾਏ ਅਤੇ ਇਸ ਅੱਖਰ ਦਾ ਉਚਾਰਨ ਸਹੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।